ਨਮਸਕਾਰ, ਮੈਂ Rohit Azad, ਤੁਸੀਂ ਦੇਖ ਰਹੇ ਹੋ Azad Bharat News। Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ Rohit Azad ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News।
ਹਾਂਜੀ ਸਰ, ਕੁਲਤਾਰ ਸਿੰਘ ਸੰਧਵਾਂ ਜੀ ਸਮੱਸਿਆਵਾਂ ਸੁਣਨ ਵਾਸਤੇ ਬੀਡੀਪੀਓ ਦਫਤਰ ਆਏ ਸੀਗੇ। ਕੀ ਕਹਿਣਾ ਤੁਹਾਡਾ ਮਤਲਬ?
ਮੈਂ ਤੁਹਾਨੂੰ ਪਹਿਲਾਂ ਥੋੜਾ ਜਿਹਾ ਨਿਗਾਹ ਕਰਾ ਦਾਂ। ਸਵੇਰ ਤੋਂ ਹੀ ਮਤਲਬ ਸਪੀਕਰ ਸਾਹਿਬ ਸਾਡੇ ਇਲਾਕੇ ਦੀਆਂ ਜੋ ਮੁਸ਼ਕਲ ਹੈ, ਜੋ ਲੋਕਾਂ ਦੇ ਮਤਲਬ ਕੰਮ ਹੈ ਕਾਰ, ਕੁਛ ਤਾਂ ਕੋਠੀ ਬਹਿ ਕੇ ਉਹਨਾਂ ਨੇ ਸੁਣੇ, ਕੁਛ ਸਾਡੇ ਮਤਲਬ ਪਾਰਕ 'ਚ ਬਹਿ ਕੇ ਸੁਣੇ। ਫਿਰ ਬਾਅਦ 'ਚ ਉਹਨਾਂ ਨੇ ਬੀਡੀਓ ਦਫ਼ਤਰ ਦਾ ਟਾਈਮ ਦਿੱਤਾ, 10 ਕੁ ਵਜੇ ਦਾ ਦਿੱਤਾ ਟਾਈਮ। ਜਿੱਦਾਂ ਕੋਈ ਮਤਲਬ ਗਿਲਾ ਸ਼ਿਕਵਾ ਜਾਂ ਕੋਈ ਸ਼ਿਕਾਇਤ, ਕਿਸੇ ਤਰ੍ਹਾਂ ਦਾ ਕੋਈ ਕੰਮ ਜਾਂ ਕੋਈ ਕਾਰ, ਉਹ ਹਰ ਮਤਲਬ ਬੰਦੇ ਨੂੰ ਕੋਲ ਬਹਾ ਕੇ ਉਹਨਾਂ ਦੀ ਗੱਲ ਨੂੰ ਬੜੇ ਤਰੀਕੇ ਨਾਲ ਸੁਣਦੇ ਆ, ਬਹੁਤ ਗਹਿਰਾਈ ਦੇ ਵਿੱਚ ਸੁਣਦੇ ਆ। ਜਿਹੜੇ ਕੰਮ ਫੌਰਨ ਹੋਣ ਵਾਲੇ ਆ, ਉਹ ਮਤਲਬ ਫੌਰਨ ਕਰ ਰਹੇ। ਜਿਹੜੇ ਕੰਮ ਥੋੜਾ ਜਿਹਾ ਅੱਗਾ ਪਿੱਛਾ ਮਤਲਬ ਹੋਣ ਵਾਲੇ ਆ, ਉਹਨਾਂ ਨੂੰ ਥੋੜਾ ਜਿਹਾ ਸਮਾਂ ਦੇ ਕੇ, ਟਾਈਮ ਦੇ ਕੇ, ਜਿੱਦਾਂ ਵੀ ਮਤਲਬ ਕਿਸੇ ਨੂੰ ਟੈਲੀਫੋਨ ਮਾਰਨਾ ਹੈ ਜਾਂ ਕਿਸੇ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਹੈਗਾ, ਉਹ ਮਤਲਬ ਟੇਬਲ ਤੇ ਹੀ ਮਤਲਬ ਜਿਵੇਂ ਕਹਿੰਦੇ ਕੰਮ ਉਹਨਾਂ ਦੇ ਮਤਲਬ ਫੌਰਨ ਹੀ ਮਤਲਬ ਕਰ ਰਹੇ ਹੈਗੇ ਆ, ਰਫਤਾਰ ਨਾਲ ਕਰ ਰਹੇ ਹੈਗੇ ਆ। ਰਸ਼ ਦੇ ਕਾਰਨ ਵੀ ਮਤਲਬ ਕੋਈ ਘਬਰਾਹਟ ਨਹੀਂ ਉਹਨਾਂ ਨੂੰ ਕੋਈ, ਉਹਨਾਂ ਨੂੰ ਸਿਰਫ ਜਨੂੰਨ ਸੀ ਵੀ ਮੈਂ ਕੰਮ ਕਰਨਾ ਹੈ। ਮੈਂ ਮਤਲਬ ਮੇਰਾ ਜਿਹੜਾ ਇੱਕ ਇਲਾਕੇ ਫਰਜ਼ ਮਤਲਬ ਕੰਮ ਦਾ ਬਣਦਾ ਹੈਗਾ। ਇਸ ਕਰਕੇ ਮਤਲਬ ਕੋਈ ਚਾਹ ਦਾ ਨਹੀਂ, ਕੋਈ ਪਾਣੀ ਦਾ ਨਹੀਂ, ਕੋਈ ਰੋਟੀ ਦਾ ਨਹੀਂ, ਕੋਈ ਪਾਣੀ ਦਾ ਨਹੀਂ, ਉਹਨਾਂ ਨੂੰ ਸਿਰਫ ਮਤਲਬ ਕੰਮ ਦਾ ਮਤਲਬ ਹੈ। ਉਹ ਆਪਦੇ ਕੰਮ ਦਾ ਮਤਲਬ ਰੱਖ ਕੇ ਹੋਏ। ਰਸ਼ ਬਹੁਤ ਜ਼ਿਆਦਾ ਸੀਗਾ ਅੱਜ, ਮੈਂ ਸਾਥ ਦੱਸ ਦਿੰਦਾ ਵੀ ਇੰਨਾ ਰਸ਼ ਸੀਗਾ। ਰਸ਼ ਦੇ ਹੋਣ ਦੇ ਬਾਵਜੂਦ ਉਹਨਾਂ ਨੂੰ ਕੋਈ ਘਬਰਾਹਟ ਨਹੀਂ। ਜਿਵੇਂ ਜਿਵੇਂ ਲੱਗਦਾ ਸੀ, ਉਵੇਂ ਉਵੇਂ ਲੋਕਾਂ ਦਾ ਕੰਮ ਸਵਾਰਦੇ ਆ। ਪਰ ਮੈਂ ਛੋਟੀ ਜਿਹੀ ਇੱਕ ਬੇਨਤੀ ਕਰੂੰਗਾ ਲੈ ਵੀ ਜਿੱਦਾਂ ਮਤਲਬ ਆਪਾਂ ਦੇਖਦੇ ਆ ਲੈ ਵੀ ਸਾਡਾ ਜਦੋਂ ਬੋਲ ਬਹੁਤ ਜ਼ਿਆਦਾ ਰਸ਼ ਹੋ ਜਾਂਦਾ, ਉਦੋਂ ਸਾਡੇ ਨਾ ਕੰਟਰੋਲ ਦੇ ਵਿੱਚ ਸਾਡੇ ਦੋ ਚਾਰ ਬੰਦਿਆਂ ਨੂੰ ਮਤਲਬ ਅੱਗੇ ਕਰ ਦੇਣਾ ਚਾਹੀਦਾ ਹੈ। ਜਿਹੜੇ ਕਿ ਮਤਲਬ ਕਈ ਇਦਾਂ ਦੇ ਮਤਲਬ ਬੰਦਿਆਂ ਦੀ ਗਿਲੇ ਸ਼ਿਕਵੇ ਵੀ ਹੋਏ ਆ, ਸਾਡੀ ਗੱਲ ਨੂੰ ਮਤਲਬ ਸੁਣਿਆ ਨਹੀਂ ਗਿਆ, ਸਾਡੀ ਬਾਤ ਨੂੰ ਨਹੀਂ ਸੁਣਿਆ ਗਿਆ। ਅਸੀਂ ਮਤਲਬ ਪਹਿਲਾਂ ਸਵੇਰ ਦੇ ਮਤਲਬ ਆਏ ਆ ਤੇ ਸਾਨੂੰ ਮਤਲਬ 3 ਘੰਟੇ ਲੱਗ ਗਏ, 4 ਘੰਟੇ ਲੱਗ ਗਏ। ਉਹ ਕੋਈ ਐਸੀ ਗੱਲ ਨਹੀਂ, ਟਾਈਮ ਤਾਂ ਲੱਗਦਾ ਹੀ ਹੈ। ਜਦੋਂ ਰਸ਼ ਬੜਾ ਸੀਗਾ, ਸਾਨੂੰ ਉਮੀਦ ਨਹੀਂ ਸੀ ਵੀ ਇੰਨਾ ਰਸ਼ ਹੋਊਗਾ। ਰਸ਼ ਹੋਣ ਦੇ ਬਾਵਜੂਦ ਬੇਨਤੀ ਕਰਾਂਗੇ ਸਪੀਕਰ ਸਾਹਿਬ ਨੂੰ ਕਿ ਵੀ ਇੱਕ ਟੀਮ ਦੇ ਵਿੱਚ ਵਾਧਾ ਕੀਤਾ ਜਾਵੇ, ਜਿੱਥੇ ਆਪਾਂ ਚਾਰ ਬੰਦਿਆਂ ਨੂੰ ਮਤਲਬ ਜਿਵੇਂ ਕਹਿੰਦੇ ਹੈਂਡਲ ਕਰਦੇ ਆ, ਵੀ ਚਾਰ ਬੰਦੇ ਸਾਡੇ ਹੈਂਡਲ ਕਰਦੇ, ਉਹਦੇ ਜਗ੍ਹਾ ਪਰ ਛੇ ਬੰਦਿਆਂ ਨੂੰ ਮਤਲਬ ਜਿਵੇਂ ਕਹਿੰਦੇ ਮਤਲਬ ਹੈਂਡਲ ਦੀ ਜਿਹੜੀ ਪਾਵਰ ਦਿੱਤੀ ਜਾਵੇ। ਇਹੀ ਮੇਰੀ ਮਤਲਬ ਬੇਨਤੀ ਹੈ। ਇਹੀ ਲੋਕ ਮਤਲਬ ਚਾਹੁੰਦੇ ਹੈਗੇ ਵੀ ਅਸੀਂ ਜਾਈਏ ਤਾਂ ਸਾਡੀ ਸੁਣਵਾਈ ਮਤਲਬ ਜਿਹੜੀ ਕਹਿੰਦੇ ਫੌਰਨ ਹੋ ਜਾਵੇ। ਕਿਉਂ ਮਤਲਬ ਕੋਈ ਬੰਦਾ ਕੰਮ ਛੱਡ ਕੇ ਗਿਆ ਹੁੰਦਾ, ਕੋਈ ਕਾਰ ਛੱਡ ਕੇ ਗਿਆ ਹੁੰਦਾ, ਕੋਈ ਬੰਦਾ ਮਤਲਬ ਇੰਪਲਾਈ ਹੁੰਦਾ, ਆਪਦੀ ਮਤਲਬ ਨੌਕਰੀ ਛੱਡ ਕੇ ਗਿਆ ਹੁੰਦਾ, ਕੋਈ ਬੰਦਾ ਦੁਕਾਨਦਾਰ ਆਉਂਦਾ, ਆਪਦੀ ਦੁਕਾਨ ਛੱਡ ਕੇ ਗਿਆ ਹੁੰਦਾ, ਕੋਈ ਬੰਦਾ ਆਪਦੇ ਰੁਝੇਵਾ ਸਮਾਂ 'ਚ ਮਤਲਬ ਜਿਵੇਂ ਕਹਿੰਦੇ ਮਤਲਬ ਸਮਾਂ ਕੱਢ ਕੇ ਮਤਲਬ ਗਿਆ ਹੁੰਦਾ। ਆਪਾਂ ਉਹਨਾਂ ਦੇ ਸਮੇਂ ਦਾ ਮੁੱਲ ਪਾਉਂਦੇ ਹੋਏ ਅਗਰ ਆਪਾਂ ਨੂੰ ਚਾਰ ਦੀ ਜਗ੍ਹਾ ਛੇ ਬੰਦੇ ਕਰਨੇ ਚਾਹੀਦੇ ਆ। ਮੇਰੀ ਗੁਜ਼ਾਰਿਸ਼ ਹੈ, ਮੇਰੀ ਬੇਨਤੀ ਹੈ ਵੀ ਆਪਾਂ ਛੇ ਬੰਦੇ ਮਤਲਬ ਨੂੰ ਹੈਂਡਲ ਕਰਨ ਤੇ ਲੋਕਾਂ ਦਾ ਕੰਮ ਜਿਹੜਾ ਮਤਲਬ ਪਹਿਲ ਦੇ ਆਧਾਰ ਤੇ ਆਪਾਂ ਦਾ ਮਤਲਬ ਕਰਨਾ ਫਰਜ਼ ਬਣਦਾ ਹੈ ਤੇ ਆਪਾਂ ਕਰਨਾ ਵੀ ਹੈ। ਅਸੀਂ ਬਹੁਤ ਧੰਨਵਾਦੀ ਹਾਂ ਮਤਲਬ ਸਪੀਕਰ ਸਾਹਿਬ ਜਿਹੜਾ ਕਿ ਮਤਲਬ ਸਮਾਂ ਨਹੀਂ ਮਤਲਬ ਜਿਵੇਂ ਕਹਿੰਦੇ ਮਤਲਬ ਵਿਅਰਥ ਜਾਂਦੇ ਤੇ ਸੁਬਾਹ ਹੋਵੇ, ਦੁਪਹਿਰ ਹੋਵੇ, ਸ਼ਾਮ ਹੋਵੇ, ਕੋਈ ਵੀ ਟਾਈਮ ਹੋਵੇ, ਉਹਨਾਂ ਨੂੰ ਉਹ ਆਪਦਾ ਟਾਈਮ ਨੂੰ ਪਾਸੇ ਕਰਕੇ ਲੋਕਾਂ ਦੀ ਮਤਲਬ ਜਿਹੜੀ ਸੁਣਵਾਈ ਹੈ ਪਹਿਲ ਦੇ ਆਧਾਰ ਤੇ ਕਰਦੇ ਜੀ।
ਠੀਕ ਹੈ ਜੀ।
ਤੁਸੀਂ ਦੇਖ ਰਹੇ ਹੋ ਸਾਡਾ channel Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ Azad Bharat News.